ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਹੇ ਸੀ ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਕੋਈ ਅਸੀਂ ਅਲਾਮਤ ਨਹੀਂ ਹੈਗੀ ਜਿਹਾ ਸੱਚ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰਸੇ ਬੁਲਡوزر ਚਲਾਇਆ ਜਾ ਰਿਹਾ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਨਸ਼ਾ ਤਸਕਰ ਦੇ ਘਰ ਦੇ ਉੱਤੇ ਨਸ਼ੇ ਵੇਚਣ ਵਾਲੇ ਸਬਾਧਰਾ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲਾ ਵਿੱਚ ਸੁਟਿਆ ਜਾ ਰਿਹਾ ਹੈ ਲਗਾਤਾਰ ਨਸ਼ੇ ਤੇ ਨਕੇਲ ਕਸਣ ਦੇ ਲਈ ਐਕਸ਼ਨ ਮੋਡ ਦੇ ਵਿੱਚ ਆ ਹੁਣ ਸਰਕਾਰ ਕਈਆਂ ਫੈਸਲੇ ਜਿਹੜਾ ਲਗਾਤਾਰ ਕੀਤੇ ਜਾ ਰਹੇ ਨੇ ਕਾਰਵਾਈਆਂ ਹੁਣ ਕੀਤੀਆਂ ਜਾ ਰਹੀਆਂ ਨੇ ਜਿਹੜਾ ਵੀ ਕੋਈ ਸਮਗਲ ਕੋਈ ਫੜਿਆ ਜਾਂਦਾ ਹੈ ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ ਤਾਂ ਦੀ ਜਿਸ ਦਿਨ ਉਹ ਫੜਿਆ ਗਿਆ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਂਦੀ ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਲੈਚ ਦੇਖੋ ਜੀ ਪਹਿਲੀਆਂ ਸਰਕਾਰਾਂ ਆਈਆਂ ਜੀ ਹਰੇਕ ਨੇ ਵਾਅਦੇ ਕੀਤੇ ਪਈ 4 ਦਿਨ ਚ ਨਸ਼ਾ ਖਤਮ ਕਰਵਾ ਦੇਵਾਂਗੇ 8 ਦਿਨ ਚ ਨਸ਼ਾ ਕਰਵਾ ਦੇਵਾਂਗੇ ਪਰ ਕੁਝ ਨਹੀਂ ਹੋਇਆ ਜੀ ਜੇ ਹੁਣ ਵੀ ਪ੍ਰੈਕਟੀਕਲ ਹੋ ਰਿਹਾ ਆ ਸਰਕਾਰ ਤੁਹਾਨੂੰ ਕਰਕੇ ਦਿਖਾ ਰਹੀ ਆ ਤੇ ਉਹਦੇ ਵਿੱਚ ਮੈਂ ਸਮਝਦਾ ਕਿ ਹਰੇਕ ਜੀ ਨਾਗਰਿਕ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਤੇ ਆਪਾਂ ਇਸ ਤੇ ਜਿਹੜੇ ਸਰਕਾਰ ਦੇ ਕਦਮ ਦੀ ਸਲਾਕਾ ਕਰਦੇ ਆ ਇਹ ਇੱਕ ਸਬਕ ਦੇ ਰਿਹਾ ਹੈ ਸਰਕਾਰ ਕਿ ਜੇ ਹੋਰ ਕੋਈ ਬੰਦਾ ਇਹ ਕੰਮ ਕਰ ਦੇ ਦੀ ਕੋਸ਼ਿਸ਼ ਵੀ ਕਰੂਗਾ ਜਾਂ ਕਰ ਰਿਹਾ ਹੋਊਗਾ ਪਰਦੇਣਾ ਉਹਨੂੰ ਵੀ ਸਬਕ ਆ ਜਾਊਗਾ ਤੇ ਹਟੂਗਾ ਚਾ ਵੇਚਣ ਵਾਲੇ ਹੁਣ ਖਬਰਦਾਰ ਹੋ ਜਾਣ ਤੇ ਕੋਈ ਵੀ ਨਸ਼ੇ ਦੇ ਵਪਾਰ ਵਿੱਚ ਪਏਗਾ ਤੇ ਉਹਦੇ ਨਾਲ ਪੁਲਿਸ ਬੁਰਾ ਸਲੂਕ ਕਰੇਗੀ ਉਹਨੂੰ ਫੜ ਕੇ ਅੰਦਰ ਵੀ ਦਿੱਤਾ ਜਾਏਗਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕੀਤੀਆਂ ਬਹੁਤ ਵਧੀਆ ਕਰਦੇ ਹੋ ਹੋਰ ਵੀ ਜਿਨ੍ਹਾਂ ਨੇ ਮਤਲਬ ਨਸ਼ਾ ਵੇਚ ਕੇ ਬਣਾਇਆ ਕੁਝ ਵੀ ਜਿੰਨੀ ਜਿਆਦਾ ਉਹਨਾਂ ਦੀ ਜਬਤ ਹੋਣੀ ਚਾਹੀਦੀ ਹੈ ਟੋਣੀ ਚਾਹੀਦੀ ਹੈ ਕਿ ਬਹੁਤ ਵਧੀਆ ਸਰਕਾਰ ਵੱਲੋਂ ਲੋਜਵਾਨੀ ਦਿਖੋਤਾ ਹੁੰਦੀ ਆ ਆਮ ਆਦੇ ਪਤੇ ਜਾਂਦੇ ਆ ਬਹੁਤ ਹੀ ਜ਼ਿਆਦਾ ਜੀ ਬਹੁਤ ਹੀ ਜ਼ਿਆਦਾ ਰੋਕਾਂ ਦੇ ਤਾਂ ਪਤਾ ਸਾਡੇ ਪਿੰਡ ਦਾ ਨੌਜਵਾਨ ਮੁੰਡੇ ਬਹੁਤ ਹੀ ਖਤਮ ਹੋ ਗਏ ਬਹੁਤ ਹੀ ਜ਼ਿਆਦਾ ਮਰ ਗਏ ਇਹਦਾ ਵਧੀਆ ਕੰਮ ਕੀਤਾ ਬਹੁਤ ਹਾਂ ਵਧੀਆ ਫੋਟ ਵਧੀਆ ਗਈ ਦਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਏਗਾ ਲਗਾਤਾਰ ਐਕਸ਼ਨ ਤੇ ਐਕਸ਼ਨ ਹੋ ਰਹੇ ਨੇ ਪੰਜਾਬ ਸਰਕਾਰ ਨਸ਼ੇ ਨੂੰ ਲੈ ਕੇ ਸਖਤ ਹੋ ਗਈ ਐ ਜੁੱਧਾ ਹੈ ਨਸ਼ੇ ਵਿਰੁੱਧ ਚੱਲ ਰਿਹਾ ਆ ਪੰਜਾਬ ਸਰਕਾਰ ਲਗਾਤਾਰ ਐਕਟਿਵ ਨਜ਼ਰ ਆ ਰਹੀ ਐ ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਹਦਾਇਤਾਂ ਤੋਂ ਬਾਅਦ ਐਕਟਿਵ ਨਜ਼ਰ ਆ ਰਹੀ ਐ ਨਸ਼ੇ 'ਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਐ ਵਧੀਆ ਕੀ ਲੱਗਦਾ ਕਿ ਵਧੀਆ ਕੰਮ ਕੀਤਾ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਹਾਂਜੀ ਕਿੰਨੇ ਤੰਗ ਸੀ ਬਸਤੀ ਦੇ ਵਿੱਚ ਬਹੁਤ ਲੋਕ ਤੰਗ ਸੀਗੇ ਜੀ ਨਸ਼ੇ ਕਰ ਨਾਲ ਲੋਕ ਬਹੁਤ ਜ਼ਿਆਦਾ ਤੰਗ ਸੀਗੇ ਔਰ ਜਵਾਨ-ਜਵਾਨ ਬੱਚੇ ਸੀਗੇ ਜਿਹੜੇ 18 ਤੋਂ ਸੀਗੇ 35 ਸਾਲ ਤੱਕ ਬਹੁਤ ਮੌਤਾਂ ਹੋ ਰਹੀਆਂ ਸੀਗੀਆਂ ਨਸ਼ੇ ਦੇ ਕਾਰਨ ਔਰ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਔਰ ਮੈਂ ਕਹਣਾ ਵੀ ਬਹੁਤ ਹੀ ਅੱਛਾ ਕਦਮ ਚੁੱਕਿਆ ਸਰਕਾਰ ਨੇ ਮੈਂ ਕਹਣਾ ਵੀ ਬਹੁਤ ਵਧੀਆ ਗੱਲ ਹੈ ਵੀ ਹਜੇ ਵੀ ਲੋਕ ਸਮਝਣ ਔਰ ਇਸ ਕੰਮ ਨੂੰ ਛੱਡਣ ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਜਦੋਂ ਤੱਕ ਕੱਲੇ-ਕੱਲੇ ਡਰੱਗ ਸਮੱਗਲਰ ਨੂੰ ਪੈਡਲਰ ਨੂੰ ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਮੁੜ ਕੇ ਉਹ ਪਸਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ ਇਹ ਕਾਰਵਾਈ ਬੈਸ ਤੋਂ ਵਧੀਆ ਗੱਲ ਆ ਜੀ ਕਿਉਂਕਿ ਜੋ ਹਾਲਾਤ ਹੈ ਪੰਜਾਬ ਦੇ ਤੁਸੀਂ ਜਾਣਦੇ ਹੀ ਆ ਕਿ ਚਟਾ ਇੱਕ ਇਹੋ ਜਿਹਾ ਨਸ਼ਾ ਹੈ ਜੀ ਇਹਨੇ ਘਰਾਂ ਦੇ ਘਰ ਗਾਲ ਦਿੱਤੇ ਆ ਜੀ ਸਰਕਾਰ ਨੇ ਜੋ ਕਦਮ ਚੱਕਿਆ ਹੈ ਆ ਪ੍ਰਸ਼ਾਸਨ ਦੇ ਜਰੀਏ ਜੀ ਬੜੀਆ ਗੱਲ ਕੀਤੀ ਉਹਨਾਂ ਨੇ ਇਹ ਹੋਣੀ ਚਾਹੀਦੀ ਸੀਗੀ ਅਸੀਂ ਇਸ ਦੇ ਵਿੱਚ ਵਿਰੋਧ ਵਿੱਚ ਨਹੀਂ ਹੈਗੇ ਜੀ ਜੋ ਕੀਤਾ ਸਰਕਾਰ ਨੇ ਬੜੀਆ ਕੀਤਾ ਸਹੀ ਆ ਇਹ ਹੋਣੀ ਚਾਹੀਦੀ ਸੀ ਇਹ ਜ਼ਰੂਰੀ ਆ ਕਿਉਂਕਿ ਗਾਂ ਦੇ ਬੁੱਖੋ ਖਰਾਬ ਹੁੰਦੇ ਆ ਬੱਚੇ ਆ ਦਾ ਉਹ ਇੱਕ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਗਾਂ ਵੀ ਕਾਰਵਾਈ ਇਹਨਾਂ ਬਾਰੇ ਹੋਣੀ ਚਾਹੀਦੀ ਆ ਸਾਡੇ ਵੱਲੋਂ ਅਪੀਲ ਆ ਇਸ ਸਮੇਂ ਤੋਂ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ ਸੀ ਇਹ ਸਭ ਬਹੁਤ ਚਰਦੀਆਂ ਆ ਜਿਆਦਾ ਨਸ਼ਾ ਸ਼ੁਰੂ ਹੋਇਆ ਜਿਆਦਾ ਹੀ ਰੱਖ ਲੋ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ ਦੋ-ਤਿੰਨ ਦਿਨ ਪਹਿਲਾਂ ਵੀ ਅਸੀਂ ਵੀਰਤਲਾਬ ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇਕੱਠੇ ਹੋ ਕੇ ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਆ ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ ਜੋ ਜੋ ਜ਼ਮੀਨ ਤੇ ਇਹਨਾਂ ਦੀ ਕੋਈ ਅਥਰ ਅਥਾਰਟੀ ਵੀ ਨਹੀਂ ਹੈ। देयर इज ਪੰਜਾਬ ਸਰਕਾਰ ਵੱਲੋਂ ਨਸ਼ਾ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਕਿ ਉਹਦੇ ਵਿੱਚ ਲਗਾਤਾਰ ਇਨਫੋਰਸਮੈਂਟ ਕੀਤੀ ਜਾ ਰਹੀ ਹੈ। ਉੱਥੇ ਜਿਹੜੇ ਨਸ਼ੇ ਦੇ ਸਦਾਕਰ ਹੈਗੇ ਜਿਹੜੀ ਉਹਨਾਂ ਨੇ ਪ੍ਰਾਪਰਟੀਜ਼ ਬਣਾਈਆਂ ਨੇ ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਅਗਰ ਕੋਈ ਇਲੀਗੈਲਿਟੀ ਹੈਗੀ ਤਾਂ ਖਿਲਾਫ ਜਿਹੜੀ ਹੈਗੀ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਬਾਜੀ ਕਿਸਤਾ ਦੇਖ ਦੋ ਪੁਲਿਸ ਨੇ ਜੋ ਕੰਮ ਕੀਤਾ ਹੈ ਬਹੁਤ ਵਧੀਆ ਗੱਲ ਹੈ ਜੀ ਹਾਂ ਜੀ ਨਸ਼ਾ ਤਾਂ ਮੰਨ ਲਓ ਵੇ ਸਹੀ ਗਈ ਤਾਂ ਆਸ-ਪਾਸੇ ਪਿੰਡ ਵਾਲੇ ਵੀ ਦੋਕਰ ਲਾਉਂਦੇ ਸੀਗੇ ਵੀ ਸਾਡੇ ਵੀ ਪੁੱਤ ਮਰੀ ਜਾਂਦੇ ਨੇ ਇਹਨਾਂ ਨੂੰ ਰੋਕਿਆ ਵੀ ਸੀਗਾ ਨਹੀਂ ਹਟੇ ਮੰਨ ਲਓ ਵੀ ਨਹੀਂ ਸੇ ਤੋਂ ਬਚਣ ਤੋਂ ਕਈ ਲੋਕ ਮੰਨ ਲਓ ਵੀ ਨਹੀਂ ਹਟੇ ਤੇ ਕਰੋ ਵਧੀਆ ਸਿਸਟਮ ਇਹ ਤਾਂ ਚੱਲੀ ਜਾਂਦਾ ਹੈ ਕਿ ਤੁਹਾਨੂੰ ਹੋਰ ਆਰਬੋਰ ਵੀ ਹੋ ਰਹੇ ਨਾ ਕੋਈਆਂ ਪਰਚਾ ਸੰਤੁਸ਼ਟ ਸਾਰੇ ਪੇਟ ਵਾਲੇ ਬਿਲਕੁਲ ਹੀ ਕੀ ਚਚਾ ਮਾਨੇ ਪਿੰਡ ਦੇ ਵਿੱਚ ਇਸ ਬਿਲਡਿੰਗ ਇਮਾਰਤ ਜੇ ਸਾਰੇ ਬਹੁਤ ਖੁਸ਼ ਹੋਏ ਅਸੀਂ ਪੰਜਾਬ ਸਰਕਾਰ ਤੇ ਬਹੁਤ ਖੁਸ਼ ਆਏ ਕਿਉਂਕਿ ਚਿੱਟੇ ਦੇ ਜੋਣ ਲੱਗ ਵੀ ਗਿਆ ਨਾ ਜਮਾ ਜੜੂ ਖਤਮ ਕਰਨ ਦੀ ਜੀ ਸਾਡੀ ਨੌਜਵਾਨ ਪੀੜੀ ਖਤਮ ਹੋ ਗਈ ਇਹ ਜਿਹੜਾ ਗਾਮਿਆਂ ਬਹੁਤ ਸਰਕਾਰ ਨੇ ਵਧੀਆ ਸਟੈਪ ਚੁੱਕਿਆ ਬੜੀ ਬੜੀ ਮਿਹਰਬਾਨੀਆਂ ਪੁਲਿਸ ਪ੍ਰਸ਼ਾਸਨ ਦਾ ਹੋਏ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਸੀਲ ਕਰਕੇ ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬੁਲਡੋਜ਼ਰ ਚੱਲਦੇ ਆ ਪੰਜਾਬ ਪੁਲਿਸ ਨੂੰ ਇਹ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬਜਾਇਆ ਜਾਵੇ ਮਿਸ਼ਨ ਬਣਾ ਕੇ ਇੱਕ ਲਹਿਰ